ਲੋ ਜੀ, ਅੱਜ ਆਪਾਂ ਤੁਹਾਨੂੰ ਦਿਖਾਉਣੀ ਆ, ਅੱਜ ਆਪਾਂ ਆਏ ਆ ਖੇਤ। ਅਸੀਂ ਆਖਿਆ ਚਲੋ ਖੇਤ ਆਏ ਆ, ਆਪਾਂ ਅੰਬਾਂ ਦੀ ਵੀਡੀਓ ਬਣਾ ਕੇ ਲੈ ਚੱਲੀਏ। ਲੋ ਦੇਖੋ, ਦੇਖੋ ਧੁੱਪ ਪੈਂਦੀ, ਹੋ ਸਕਦਾ ਕਲੀਅਰ ਆਵੇ ਕਿ ਨਾ ਆਵੇ।
ਉਧਰੋਂ ਐ ਨੂੰ ਬਣਾ ਲਾ ਕਰ ਲੈ।
ਦੇਖੋ ਦੇਖੋ ਜੀ, ਆਪਣੇ ਪੁਰਾਣੇ ਅੰਬ ਆਏ ਨਾ, ਜਿਹੜੇ ਵਾਹਣ ਸਾਡੇ ਚਾਚੇ ਤਾਇਆਂ ਦੇ ਸਾਨੂੰ ਵੰਡੇ ਆਏ ਸੀ, ਜਿਹੜਾ ਵਾਹਣ ਸਾਨੂੰ ਵੰਡਿਆ ਆਇਆ ਨਾ, ਉਹਦੇ 'ਚ ਦੋ ਅੰਬ ਇਹ ਫਿਰ ਸਾਡੇ ਕੋਲੇ ਆ ਗਏ। ਇਹ ਬਹੁਤ ਪੁਰਾਣੇ ਆ। ਇਹ ਇੱਕ ਹੈ, ਕਿੰਨੇ ਕੁ ਪੁਰਾਣੇ ਆ?
ਇਹ ਤਾਂ ਹੋਣਗੇ 40 ਸਾਲ ਦੇ।
ਬਾਪੂ ਜੀ ਦੇ ਲਾਏ ਵੇ ਸੀਗੇ?
ਭਾਪੇ ਨੇ ਲਾਈ ਮਗਰੇ ਹੀ।
ਅੱਛਾ, ਆਹੋ ਚਿਰ ਦੇ ਹੋਣਗੇ ਨਾ ਫਿਰ।
ਮੈਂ ਤੇ ਭਾਪੇ ਨੇ ਲਾਈ ਚਾਰ ਸੀ, ਉਹ ਉੱਥੇ ਅਮਰਪਾਲੀ ਸੀਗਾ, ਦਸਹਿਰੀ, ਉਹ ਦੋ ਵੰਡੇ ਗਏ ਸੀਗੇ, ਇਹ ਰਹਿ ਗਏ।
ਅੱਛਾ, ਹਾਂ ਦੇਖੋ ਜੀ, ਐਂ ਲੜੀਆਂ ਲੌਂਕਦੀਆਂ ਤੇ ਵੈਸੇ ਵਿੱਚ ਡਿੱਗ ਵੀ ਬਹੁਤ ਪੈਂਦੇ ਆ ਇਹ।
ਆਹ
ਦੇਖੋ, ਤੁਹਾਨੂੰ ਜ਼ੂਮ ਕਰਕੇ ਦਿਖਾਉਣੀ ਆ। ਦੇਖੋ, ਇਹ ਕੁਛ ਤਾਂ ਫਿਰ ਜਿਹੜੇ ਕਿਰ ਜਾਂਦੇ ਆ, ਆਪਾਂ ਫਿਰ ਇਹ ਖਾਣੇ ਬਹੁਤ ਮਿੱਠੇ ਹੁੰਦੇ ਆ। ਕੁਛ ਆਪਾਂ ਇਹਨਾਂ ਨੂੰ ਅਚਾਰ ਪਾ ਲੈਣੇ, ਵੈਸੇ ਵੰਡਣੇ ਪੈਂਦੇ, ਇੰਨੇ ਤਾਂ ਆਪਾਂ ਤੋਂ ਨਹੀਂ ਕੁਛ ਇਹਨਾਂ ਦਾ ਕੀਤਾ ਇਹਨਾਂ ਜਦੋਂ ਡਿੱਗ ਪੈਂਦੇ ਆ। ਦੇਖੋ ਜੀ, ਸੁਣ ਜੋ
ਆਹ ਅਮਰਪਾਲੀ ਆ, ਉਹ ਦੂਜਾ ਦਸਹਿਰੀ ਆ। ਇੱਥੋਂ ਫੜ ਕੇ ਦਿਖਾ, ਚਾਰ ਚੁਫੇਰੇ ਇੰਨੇ ਇੰਨੇ ਲੱਗੇ ਨੇ।
ਐ ਤੇ ਵੱਡਾ ਨਹੀਂ ਹੋਇਆ ਕਿ ਓਡਾ ਹੀ ਆ ਇਹ?
ਕੀ?
ਅੰਬ ਲੰਬਾ ਨਹੀਂ ਹੋ ਗਿਆ?
ਨਹੀਂ ਨਹੀਂ, ਉਨੇ ਹੀ ਆ, ਏਡੇ ਏਡੇ ਹੀ ਆ ਯਾਰ।
ਦੇਖੋ ਜੀ,
ਆਹ ਨਾ ਥੋੜਾ ਜਿਹਾ ਖੜ ਸੱਕ ਜਿਹਾ ਆ ਗਿਆ, ਇਹ ਉਡਾਉਣਾ।
ਅੰਬ ਬਹੁਤ ਜ਼ਿਆਦਾ ਅੰਬ ਲੱਗੇ, ਜਿਵੇਂ ਆਪਣੇ ਘਰੇ ਆਹ ਲੱਗੇ ਵੇ ਸੀਗੇ, ਬੇਰਾਂ ਦੀਆਂ ਲੜੀਆਂ ਲਮਕਦੀਆਂ ਸੀਗੀਆਂ, ਤੇ ਉਸ ਤਰ੍ਹਾਂ ਹੀ ਲੜੀਆਂ ਲਮਕਦੀਆਂ ਦੋਨਾਂ ਬੂਟਿਆਂ ਨੂੰ।
ਫੇਰ
ਦੇਖੋ,
ਹਲੇ ਤਾਂ ਥੱਲੇ ਕਿੰਨੇ ਚੁੱਕ ਕੇ ਲੈ ਕੇ ਬਹੁਤ।
ਦੇਖੋ ਜੀ ਥੱਲੇ
ਐਰਕੀ ਪਾਈ ਹੈ ਨਾ ਦਵਾਈ ਦਵੂਈ ਨਾਲ ਸਾਂਭੇ ਐਰਕੀ, ਐਰਕੀ ਬਹੁਤ ਲੱਗਾ।
ਬਹੁਤ ਡਿੱਗ ਪੈਂਦੇ ਆ ਇਹ। ਇੱਕ ਆਪਣੇ ਖੇਤ ਦੂਰ ਕਰਕੇ ਥੋੜਾ ਜਿਹਾ ਕੋਈ ਆਉਂਦਾ ਨਹੀਂ। ਦੇਖੋ ਲਓ, ਦੇਖੋ ਜਿੰਨਾ ਮਰਜ਼ੀ ਕੋਈ ਅੰਬ ਚੂਰ ਪਾਊਡਰ ਬਣਾਈ ਚੱਲੇ, ਅਚਾਰ ਪਾ ਲਓ। ਦੇਖੋ ਜੀ,
ਉਹ ਯਾਰ ਜਾਮਨ ਨੂੰ ਅੱਗ ਲੱਗ ਗਈ। ਚੱਲ
ਦੇਖੋ, ਦੱਸਿਓ ਜੀ ਆਪਣੇ ਅੰਬ ਤੁਹਾਨੂੰ ਕਿਵੇਂ ਲੱਗੇ।
ਜਾਮਨ ਵੀ ਦਿਖਾ ਉਧਰ ਵੀ ਕਿੰਨੀ ਫਲੀ ਆ
ਦੇਖੋ ਆਪਾਂ ਤੁਹਾਨੂੰ ਅੰਬ ਦਿਖਾਤੇ ਆ, ਫਿਰ ਆਪਾਂ ਤੋਂ ਸ਼ਾਇਦ ਛੇਤੀ ਆਇਆ ਜਾਵੇ ਨਾ ਆਇਆ ਜਾਵੇ।
ਜਾਮਨ।
ਮੈਂ ਕਿਹਾ ਚਲੋ ਜ਼ਰੂਰ ਤੁਹਾਨੂੰ ਅੰਬਾਂ ਦੀ ਵੀਡੀਓ ਬਣਾ ਕੇ ਦਿਖਾਵਾਂਗੇ ਤੁਹਾਨੂੰ।
ਜਾਮਨ
ਦੇਖੋ ਇਹ ਦੋ ਅੰਬ ਇਕੱਠੇ ਨੇ।
ਉਹ ਜਾਮਨ ਵੀ ਜਿਹੜੇ ਦੇ
ਜਾਮਣ ਸੇਕ ਪੈ ਗਿਆ।
ਸੇਕ ਪੈ ਗਿਆ ਥੋੜਾ ਜਿਹਾ, ਭੈਣ ਚੋਦ ਮੌਕੇ ਤੇ ਰੋਲਾ ਜਿਹਾ ਆ ਗਿਆ।
ਦੇਖੋ ਜੀ ਆਪਣੀ ਜਾਮਣ। ਅੱਜ ਤੁਹਾਨੂੰ ਖੇਤ ਦਾ ਟੂਰ ਕਰਵਾਉਣੀ ਆ।
ਹਾਂ, ਉੱਤੋਂ ਮੁੜ ਕੇ ਵੜਦ ਨਹੀਂ, ਥੱਲੇ ਵਾਲੀ ਰੱਖੀ।
ਤੇ ਉੱਪਰ ਪੱਤੇ ਸੁੱਕੇ ਪਏ ਆ ਇਹਦੇ।
ਓਏ ਅੱਗ ਪੈ ਗਈ ਗੱਲ ਚੱਲ ਪਾ।
ਦੇਖੋ ਬੂਰ ਇਹਨੂੰ ਵੀ ਬਹੁਤ ਲੱਗਾ ਵਾ। ਤੇ ਜਿਹੜਾ ਫਿਰ ਬੂਰ ਆ ਉਹ ਹੋਊਗਾ ਕਿ ਸੁੱਕ ਜੂ ਉਹ?
ਆ ਜਿਹੜੇ ਨੂੰ ਸੇਕ ਲੱਗ ਗਿਆ ਤਾਂ ਝੜੂਗਾ ਤਾਂ ਵਾਲਾ।
ਇਹ ਝੜ ਜੂ ਤੇ ਫਿਰ ਬਹੁਤ ਝੜ ਗਿਆ, ਸੁੱਕ ਗਿਆ ਇਹ। ਦੇਖੋ ਜੀ ਕਿੰਨੀ ਸੋਹਣੀ ਠੰਡੀ ਠੰਡੀ ਹਵਾ ਆਉਂਦੀ ਆ। ਅਸੀਂ ਅੱਜ ਆਏ ਸੀਗੇ ਖੇਤ, ਮੈਂ ਕਿਹਾ ਚਲੋ ਤੁਹਾਨੂੰ ਦਿਖਾਵਾਂ ਤੁਹਾਨੂੰ। ਅੱਜ ਮੌਸਮ ਠੰਡਾ ਸੀਗਾ। ਦੇਖੋ ਜੀ, ਇਹ ਆਪਣੀ ਜਾਮਣ ਦੇਖੋ ਜੀ, ਗੱਲ ਸਭ ਖੜੀ। ਲਓ ਜੀ, ਇਹ ਆਪਣੇ ਖੇਤ ਆ ਆਪਣੇ। ਲਓ ਜੀ, ਹੁਣ ਆਪਾਂ ਨੇੜੇ ਤੁਹਾਨੂੰ ਦਿਖਾਉਣੇ ਜਾ ਕੇ ਖੇਤ ਮੋਟਰ ਕੋਲ। ਤੇ ਇਹ ਆਪਣੇ ਅੰਬ ਸੀਗੇ, ਮੈਂ ਕਿਹਾ ਮੈਂ ਜ਼ਰੂਰ ਆਵਦੀ YouTube family ਨੂੰ ਦਿਖਾਵਾਂ। ਤੇ ਪਰ ਮੈਂ ਅੱਜ ਅਸੀਂ ਆਏ ਤੇ ਮੈਂ ਕਿਹਾ ਚਲੋ ਬਣਾ ਕੇ ਲੈ ਕੇ ਜਾਂਦੇ ਵੀਡੀਓ। ਜੀ ਦੇਖੋ, ਇਸ ਤਰ੍ਹਾਂ ਡਿੱਗ ਪੈਂਦੇ।
ਆ ਵਿਆਹ ਵੀ
ਇਹ ਵੈਸੇ ਆਪਣੇ ਨੇੜੇ ਤੇੜੇ ਆਪਣੇ ਹੀ ਅੰਬ ਆ, ਹੋਰ ਤਾਂ ਨਹੀਂ ਕਿਸੇ ਦੇ ਹੈਗਾ। ਸਾਡੇ ਤੇ ਕਿਸੇ ਦੇ ਵੀ ਨਹੀਂ ਬੰਦਾ ਪਿੰਡ ਕਾਲੇ ਕਿਤੇ ਕਿਸੇ ਦੇ ਵਿਰਲੇ ਘਰੇ ਭਾਵੇਂ ਦੀ ਕਿਸੇ ਦੇ ਹੋਵੇ, ਨਹੀਂ ਹੋਣਾ।
ਦੋ ਕੁ ਘਰੀ ਹੈਗੇ ਆ ਇੱਕ ਇੱਕ ਬੂਟਾ।
ਛੇਤੀ ਹੁੰਦੇ ਹੀ ਨਹੀਂ ਨਾ ਨਾਲੇ ਅੰਬਾਂ ਦੇ ਬੂਟੇ। ਆਹ ਦੇਖੋ ਜੀ, ਜਦੋਂ ਅੱਗ ਲਾਈ ਕੱਲ੍ਹ ਤੇ ਵਿੱਚ ਐਂ ਸੜ ਗਈਆਂ ਅੰਬਾਂ ਦਾ ਵਿਚਾਰੇ। ਦੇਖੋ, ਆਹ ਦੇਖੋ, ਸਾਰੇ ਵੇਖੋ ਕਿਵੇਂ ਕਿ ਡਿੱਗੀਆਂ ਪਈਆਂ ਨੇ।
ਟੋਟਲ ਆਪਣੇ ਪਿੰਡ ਪੰਜ ਅੰਬ ਆ।
ਉਹ ਤਾਂ ਫਿਰ ਨਵੇਂ ਆ ਨਾ, ਫਿਰ ਆਪਣੇ ਤਾਂ ਪੁਰਾਣੇ ਬਹੁਤ ਆ ਇਹ।
ਹਾਂ ਹਾਂ, ਇੱਕ ਉਹ ਲਾਇਆ ਸੀ ਅਸੀਂ ਉਹਦੇ ਖੀਰੇ ਤੇ ਜਿਹੜਾ ਮਰ ਗਿਆ।
ਲਓ ਜੀ ਦੇਖੋ, ਆਏਂ ਜਦੋਂ ਕੱਲ੍ਹ ਅੱਗ ਲੱਗੀ ਤੇ ਐ ਵਿੱਚੇ ਮੱਚ ਗਈਆਂ ਅੰਬ। ਦੇਖੋ ਜੀ, ਆਪਣੇ ਦੁਪਹਿਰ ਖੜੀ ਲੱਗੀ ਹੈ ਤੇ ਖੇਤ ਦੁਪਹਿਰ ਖੜੀ ਬਹੁਤ ਲਾਈ ਬੈਠੇ ਆ।
ਬਹੁਤ ਔਖੀ ਆ ਉਹ ਤਾਂ ਜਿੱਦੇ ਖਾਣ ਦਾ ਵੀ ਖੋਲਿਆ
ਲਓ ਜੀ, ਇਹ ਆਪਣੇ ਲੱਗੇ ਗੰਨੇ, ਇਹ ਆਪਾਂ ਜੂਸ ਕਢਾਉਣੇ ਹੁੰਦੇ ਆ ਨਾ ਗੰਨਿਆਂ ਦਾ। ਆਹ ਲੱਗਿਆ, ਆਹ ਕਾਹਦਾ ਬੂਟਾ ਸੀਗਾ? ਆਹਾ, ਕੀ ਕੀ ਕਹਿੰਦੇ ਹੁੰਦੇ ਇਹਨੂੰ
ਤੰਬੇ ਲਾ ਲਾ
ਜਿਹੜਾ ਆਹ?
ਓਏ ਦੂਜੇ ਦਾ ਸ਼ੂਗਰ ਦਾ,
ਨਹੀਂ ਨਹੀਂ, ਜਿਹੜਾ ਆਹ
ਸ਼ੂਗਰ ਵਾਲਾ ਹੀ ਹੈ ਇਹ।
ਅੱਛਾ ਸ਼ੂਗਰ ਵਾਲਾ। ਤੇ ਮੈਂ ਕਿਤੇ ਉਹ ਜਿਹੜੇ ਖਾਣ ਵਾਲੀਆਂ ਹੁੰਦੀਆਂ ਗੋਲ ਵਾਲੀਆਂ, ਉਹ ਕੀ ਹੁੰਦਾ ਜਿਹੜਾ ਅੰਦਰ ਲਿਖ ਰਿਹਾ ਸੀ?
ਨਹੀਂ, ਉਹ ਨਹੀਂ ਇਹ
ਕੰਘੀ ਲਾਈ ਥੱਲੇ
ਅੰਜੀਰ।
ਅੰਜੀਰ।
ਅੰਜੀਰ ਨਹੀਂ ਨਹੀਂ, ਮੈਂ ਤਾਂ ਅੰਜੀਰ ਦਾ।
ਸੁੱਕ ਗਈ ਅੰਜੀਰ।
ਠੀਕ ਆ। ਅੱਛਾ, ਇਹ ਸ਼ੂਗਰ ਵਾਲਾ ਬੂਟਾ ਵਾ, ਠੀਕ ਆ।
ਡਰਮ ਚੋਂ ਤਾਂ ਤੇ ਥੱਲੇ ਤੋਂ ਤੰਬੇ ਲਾ
ਆ ਧਨੀਆ ਕਿ ਸੌਂਫ ਆ?
ਇਹ ਸੌਂਫ ਆ ਵੇਖ ਨੀ ਤੇ ਬੂਟੇ ਵੇਖ ਕਿੰਨੇ ਭਰੇ ਯਾਰ ਕੀ ਫੁੱਲਾਂ ਨਾਲ।
ਨਾ ਤੇ ਫਿਰ ਸੌਂਫ ਦਿਓ ਆਪਾਂ ਘਰੇ ਲੈ ਕੇ। ਆ ਦੇਖੋ ਜੀ, ਇਹ ਆਪਾਂ ਤੁਹਾਨੂੰ ਖੇਤ ਦਾ ਟੂਰ ਦਿਖਾਉਣੇ ਆ।
ਅੰਦਰ ਹੀ ਖੋਲੀ ਉਹ
ਦੇਖੋ ਗੰਢੇ,
ਆ ਤੋਰੀਆਂ ਦੀਆਂ ਵੱਲਾਂ ਤਿਆਰ ਕਰ ਲਈਆਂ ਆਪਾਂ।
ਬੈਂਗਣੀ ਅੱਜ ਘਰ ਵਾਸਤੇ ਹੈ ਨੀ।
ਆ ਵੇਖ ਲੈ ਹੈਗੀ ਤਾਂ ਇੱਥੇ
ਦੇਖੋ ਜੀ, ਇਹ ਆਪਣੇ ਗੰਢੇ
ਖੁੱਲ ਗਈ ਸੀਗੀ।
ਮੋਢਾ ਨਾ।
ਬੂਟਾ ਚੱਲ ਪਿਆ ਮੇਰਾ ਆਹ ਜਿਹੜਾ ਫੁੱਲਾਂ ਵਾਲਾ ਲਿਆਂਦਾ।
ਇੱਕ ਆਪਣੇ ਇੱਧਰ ਵੀ ਗੰਢੇ ਲੱਗੇ ਹੋਏ ਆ। ਆ ਵੀ ਇਹ ਗੰਢੇ ਆ। ਆਹ ਆਪਣਾ ਤੂਤ ਤੇ ਇੱਕ ਆਪਣੀ ਆ ਜਾਮਣ ਆ, ਇਹ ਆਪਣੀ ਜਿਵੇਂ ਆ ਮੋਟਰ ਤੇ।
ਆਹ ਅਮਰੂਦ ਆ ਜਿਹੜਾ ਬਾਹਲਾ ਹੁੰਦਾ ਉਹ
ਦੇਖੋ ਜੀ,
ਬਹੁਤ ਫੁੱਲ ਲੱਗਣ ਦੇ, ਪਾਣੀ ਨਾਲ ਬੰਨਦੇ ਆ ਇਹ।
ਇਹ ਆਪਣਾ ਹੈਗਾ ਪਾਲਕ ਦਾ ਵੀ।
ਦੁਪਹਿਰ ਕਿਹੜੀ ਦਿਖਾ ਕੇ ਕਾਹ ਸ਼ੂਗਰ ਦਾ ਬੂਟਾ।
ਦੇਖੋ ਜੀ, ਦੁਪਹਿਰ ਕਿਹੜੀ ਆਪਣੀ ਖੇਤ ਮੋਟਰ ਤੇ।
ਸੀਤਾ ਅਸੀਂ ਤਾਂ ਖਿੱਚ ਕੇ ਥੱਲੇ ਕਰਤੀ, ਹੱਥਾਂ ਦਾ ਚੱਕਰ ਲੱਗਾ ਕਰਕੇ ਉਧਰੋਂ ਡੋਲ ਜਾ ਕਰੇ, ਥੱਲੇ ਡਿੱਗ ਪਿਆ ਕਰੇ।
ਆਹ ਨਵਾਂ ਬੂਟਾ ਅਮਰੂਦ। ਆ ਵੀ ਸ਼ੂਗਰ ਦਾ ਬੂਟਾ ਸਵੰਜਣਾ, ਸਵੰਜਣਾ,
ਦੇਖੋ ਜੀ, ਦੁਪਹਿਰ ਖੜੀ ਦੇਖੋ ਕਿੱਡੀ ਸੋਹਣੀ, ਫੁੱਲ ਵੀ ਖਿੜੇ।
ਅਸੀਂ ਅੱਕੇ ਵੇ, ਅਸੀਂ ਆਖਿਆ ਨਵੀਂ ਮਸ਼ੀਨ ਤੇ ਨਹੀਂ ਆਇਆ
ਸਮਝਣਾ
ਸਵੰਜਣਾ ਸ਼ੂਗਰ ਵਾਲਾ।
ਹੁੰਦਾ, ਇਹ ਕਰਿਆ ਕਰਨ।
ਸ਼ੂਗਰ ਆਹ ਜਿਹੜਾ ਟਾਹਲੀ ਜੀ
ਆਹ
ਆਈ ਹੁੰਦਾ ਸਾਰੀਆਂ।
ਹੈ, ਟਾਹਲੀ ਵਾਂਗੂ ਆ ਇਹ।
ਹਾਂ, ਦੋਵਾਂ ਮੋਟਰਾਂ ਦੀ ਵਿੱਚ ਕਰਦੇ ਕਮਰਾ, ਇਹ ਦੋ ਮੋਟਰਾਂ ਗਾ।
ਇਹ ਫਿਰ ਹਿਸਾਬ ਸੀ ਨਾ ਤੁਹਾਨੂੰ ਦਾ ਪਾਉਣ ਦਾ ਵੀ ਦੋ ਦੋ ਜਣੇ ਕਰਕੇ ਬਹਿ ਜਾਂਦੀ ਕੰਨੀਆਂ ਤੇ। ਇਹਦਾ ਹੁਣ ਅਸੀਂ ਤਾਂ ਇੱਕ ਫੁੱਟ 'ਚ ਹੀ ਸਾਰੇ ਇੱਧਰਲੇ ਪਾਸੇ ਵੜ ਜਾ ਕਰਕੇ, ਉਧਰ ਕੋਈ ਖੜਾ ਹੀ ਨਾ ਕਰੇ।
ਹਲੋ ਜੀ ਦੇਖੋ,
ਬਹੁਤ ਔਖੀ ਚੱਕ ਕੇ ਪਾਈ ਉਹ।
ਆਹ ਨਵਾਂ ਅਮਰੂਦ ਤਿਆਰ ਕੀਤਾ।
ਉਹਦੇ ਤਾਂ ਮੂੰਹ ਬਲੇਡ ਇਦਾਂ ਹੀ ਬਦਲਦੇ ਸੀਗੇ ਅੱਧ ਜੇ ਕਿਤਾਬ ਇੱਕ ਵਾਰ ਘਰ ਜਾਣਾ।
ਇੱਕ ਆਪਣਾ ਅਮਰੂਦ ਆ ਰਿਹਾ ਹੈਗਾ, ਇਹ ਨਵਾਂ ਵਾ।
ਜਿਵੇਂ ਐਤਕੀ ਤਾਂ 295 96 ਦੇ ਇੱਥੇ ਹੀ ਬਣ ਗਿਆ, ਬਲੇਡ ਬਦਲਣ ਦੀ ਲੋੜ ਤਾਂ ਹੀ ਅਗਲੀ ਜਮਾਂ ਨਵੇਂ ਪਏ ਆ।
ਕਾਇ ਕਾਇ ਭਰਨੀ ਪੈਂਦੀ ਹੈ।
ਦੁਪਹਿਰ ਖੜੀ ਬਹੁਤ ਲਾਈ ਬੈਠੇ ਆ। ਲਓ ਜੀ, ਇਹ ਆਪਾਂ ਦਿਖਾਉਣੇ ਤੁਹਾਨੂੰ ਚਰੀ, ਚਰੀ ਨਹੀਂ, ਚਰੀ ਨਹੀਂ, ਮੱਕੀ, ਮੱਕੀ।
ਬਾਕੀ
ਇਹ ਆਪਾਂ ਮੱਕੀ ਆ ਅਚਾਰ ਵਾਲੀ ਆਪਣੀ। ਲਓ ਦੇਖੋ ਜੀ, ਕਿੰਨੇ ਦਿਨ ਹਫ਼ਤੇ ਦੀ ਹੋ ਗਈ ਅੱਜ ਕਿ ਨਹੀਂ?
ਕਿਹੜੀ?
ਜ਼ਿਆਦੇ ਹੋ ਗਈ, 8-9 ਦਿਨਾਂ ਦੀ ਹੋ ਗਈ।
ਜ਼ਿਆਦੇ ਹੋ ਗਏ। ਹਾਂ, ਕਿਹੜਾ ਦਿਨ ਸੀ ਤੈਨੂੰ ਬੀਜ ਕੇ ਗਏ।
ਉਹ ਠੀਕ ਆ, ਉਹ ਵੀ ਖੁੱਲ ਗਈ ਸੀ ਆਈ ਦਿਨ।
ਲਓ ਦੇਖੋ ਜੀ, ਫਿਰ ਆਪਾਂ ਅਚਾਰ ਪਾਵਾਂਗੇ ਇਹਦਾ।
ਯਾਰ ਅਸੀਂ ਆਖਿਆ ਕਿ ਡਰਮ ਦੀਆਂ ਕਿਤੇ ਪੱਤੀਆਂ ਤਾਂ ਨਹੀਂ ਖਤਮ ਹੋ ਗਈਆਂ, ਤਾਂ ਲੱਗ ਹੀ ਬਾਹਰ ਸਿੱਟੀ ਜਾਂਦਾ।
ਦੇਖੋ ਜੀ,
ਪਤਾ ਸਾਨੂੰ ਉਦੋਂ ਲੱਗਿਆ ਜਦੋਂ ਕੀ ਹੁੰਦਾ ਉਹ ਕਾਸਟ ਜੀ ਜਿਹੜੀ ਹੁੰਦੀ ਹੈਗੀ ਉਹ ਖੁੱਲ ਗਈ।
ਇਹ ਆਪਣੀ ਦੁਪਹਿਰ ਖੜੀ। ਦੱਸਿਓ ਆਪਣਾ ਖੇਤ ਦਾ ਟੂਰ ਤੁਹਾਨੂੰ ਕਿੱਦਾਂ ਲੱਗਿਆ, ਤੁਹਾਨੂੰ
ਆਹ ਕਿਹੜਾ
ਜ਼ਰੂਰ ਕਮੈਂਟ ਕਰਕੇ ਦੱਸਿਓ। ਇਹ ਆਪਣਾ ਹੈਗਾ ਖੇਤ, ਆਪਾਂ ਖੇਤ ਆਏ ਸੀਗੇ।
ਆਹ ਗੋਗੀ ਨਹੀਂ ਯਾਰ,
ਦੇਖੋ ਜੀ, ਬਹੁਤ ਰੌਣਕ ਬਣਾਈ ਬੈਠੇ ਖੇਲ ਸਭ ਤਾਂ ਸਾਡੇ ਖੇਤ ਦੀ।
ਆਹ ਕਿਹੜਾ?
ਲੈ ਦੁਪਹਿਰ ਖੜੀ ਦੇਖੋ, ਬੜੇ ਜਿਹੜਾ ਕੁਛ ਮਿਲ ਜਾਂਦਾ ਉਸੇ 'ਚ ਹੀ ਦੁਪਹਿਰ ਖੜੀ ਲਾ ਦਿੰਦੇ ਆ।
ਜੀ ਮੱਥਾ ਟਿਕਾਉਣ ਲੱਗੇ ਉਹ।
ਲੈ ਘਰੇ ਨਹੀਂ ਹਜੇ ਤਿਆਰ ਹੋਈ ਜਿੰਨੀ ਇੱਥੇ ਤਿਆਰ ਕਰੀ ਬੈਠੇ ਆ। ਲਓ ਜੀ, ਇਹ ਕਾ ਦੁਪਹਿਰ ਖੜੀ। ਚਲੋ ਜੀ ਠੀਕ ਆ, ਤੁਹਾਨੂੰ ਅੱਜ ਆਪਾਂ ਖੇਤ ਦਾ ਟੂਰ ਦਿਖਾਇਆ ਤੁਹਾਨੂੰ। ਦੇਖੋ ਆਹ ਟਾਲ ਜਾਮਣ ਦੇਖੋ ਜੀ।